ਕੌਡੀ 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 ਕੌਡੀ।
ਕੌਡੀ ਖੇਡੀ, ਫੇਰ ਰੁਪਈਆਂ ਦੀ ਹੋਈ, ਫੇਰ ਸੌਵਾਂ ਦੀ ਹੋਈ, ਫੇਰ ਹਜ਼ਾਰਾਂ ਦੀ ਹੋਈ, ਫੇਰ ਜਹਾਜ਼ਾਂ ਦੀ ਹੋਈ, ਫੇਰ ਪੌਂਡਾਂ ਦੀ, ਫੇਰ ਡਾਲਰਾਂ ਦੀ, ਫੇਰ ਗੱਡੀਆਂ ਦੀ। ਇਹ ਤੁਹਾਡੀ ਖੇਡ ਆ ਓਏ ਬਾਪੂ, ਇਹ ਤੁਹਾਡੀ ਖੇਡ ਹੈ। ਆਓ ਚਿੱਟੀ ਵਾਲਾ ਜੱਗਾ ਕੌਡੀ ਦਾ ਵੱਡਾ ਮੱਲ ਹੈ ਕਿ ਜੱਗਾ
ਕਰਦਾ ਸਾਡੀ ਅੱਲ੍ਹੜਾਂ ਦੀ ਨੀਂਦ ਗਵਾ ਕੇ ਉਹ ਬਲਾਇਤ ਦੇ ਮੇਰੇ ਵੀਰੋ ਮੇਲਿਆਂ ਦਾ ਬੈਸਟ ਰੇਡਰ ਬਣਿਆ ਗਗਨ ਜੋਗੇ ਵਾਲੀਆ। ਪਰ ਸਾਹਮਣੇ ਦੇਖਾਂਗੇ ਸੁੱਖਾ ਇਸ ਸਮੇਂ ਨਿਰੰਜਨਪੁਰੀਆ ਰੇਡ ਪਾਉਣ ਲਈ ਵਧਿਆ ਹੋਇਆ। ਦੁੱਗਾ ਵਾਲਾ ਖੁਸ਼ੀ, ਚਿੱਟੀ ਵਾਲਾ ਜੱਗਾ, ਚਿੱਟੀ ਵਾਲਾ।
ਚੇਤਕ ਕਬੱਡੀ ਦਾ। ਆਓ ਚਿੱਟੀ ਵਾਲੇ ਜੱਗੇ ਦੇ ਦੋ ਜੱਫੇ $1000 ਦੇ ਆਏ, ਲੱਕ ਨੂੰ ਨਾਗ ਬੜੇਵਾ। ਮੱਲੀ ਸਾਹਿਬ ਕਹਿੰਦੇ ਆ ਥਾਪੀ ਮਾਰੀ ਆ ਜੱਟ ਨੇ, ਲਾਹੌਰ ਹਿੱਲਿਆ। ਐਕਸ਼ਨ ਉਹ ਜੱਗੇ ਦੇ। ਆਓ ਸਰਦਾਰ ਚੂੜ ਸਿੰਘ ਜੀ।
ਕਿ ਇਹਨਾਂ ਦਾ ਮਾਣ ਕਰੀਏ। ਆਹ ਗੱਲ ਮੈਨੂੰ ਬਹੁਤ ਚੰਗੀ ਲੱਗੀ ਸੁੱਖੇ ਬਾਈ
ਜੱਗੇ ਨੇ ਕੌਡੀ ਪਾਤੀ ਓਏ। ਓਏ ਜੱਗੇ ਨੇ, ਹੈਲੋ, ਜੱਗੇ ਨੇ ਕੌਡੀ ਪਾਤੀ ਓਏ। ਓ ਫੌਜੀਆ, ਜੱਗਾ ਆ ਗਿਆ ਓਏ। ਜੱਗਾ ਹੁਣ ਜੱਫਾ ਲਾਉਣ ਨਹੀਂ ਆਇਆ ਓਏ। ਖੋਸੇ ਕੋਟਲੇ ਵਾਲੇ ਅਮਰੀਕ, ਜੱਗਾ ਨੰਬਰ ਲੈ ਕੇ ਭੱਜਣ ਆਇਆ। ਇਹ ਆ, ਇਹ ਆ, ਇਹ ਆ, ਇੱਥੇ ਰੱਖ ਖਾਣੀ ਸਵਰਨਿਆ।
ਜੇ ਚਿੱਟੀ ਵਾਲੇ ਜੱਗੇ ਦੀ ਕਬੱਡੀ ਵਧੀਆ ਲੱਗੀ ਕਿ ਤਾੜੀ ਮਾਰ ਕੇ ਦੱਸੋ ਜਰਾ ਭਰਾ ਬਣ ਕੇ। ਮੈਚ ਬਹੁਤ ਸਿਰੇ ਦਾ ਹੈ। ਮੈਚ ਅੜਿਆ ਪਿਆ ਹੈ। ਚਿੱਟੀ ਵਾਲੇ ਜੱਗੇ ਨੂੰ ਕਬੱਡੀਆਂ ਪਾਉਣੀਆਂ ਪੈ ਗਈਆਂ। ਅੱਜ ਕੁਝ ਵੀ ਹੋ ਸਕਦਾ ਹੈ। ਆਹ ਖੋਸੇ ਕੋਟਲੇ ਵਾਲਿਆ, ਅੱਜ ਸਿਰਾ, ਅੱਜ ਐਂਡ, ਅੱਜ ਕਮਾਲ। ਪਹਿਲਾ ਰੇਡ, ਹੁਣ ਜੱਫਾ, ਪਹਿਲਾ ਰੇਡ, ਹੁਣ ਜੱਫਾ, ਪਹਿਲਾ ਕਬੱਡੀ, ਹੁਣ ਜੱਫਾ।
ਇੱਥੇ ਰੱਖ, ਖਿੱਚ, ਆ ਜੱਫਾ ਚੱਕ ਓਏ, ਆ ਜੱਫਾ ਚੱਕ ਓਏ, ਆਓ ਐਕਸ਼ਨ ਜੱਗੇ ਦਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।